ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਸੱਤ ਨੌ ਦੋ ਹਜ਼ਾਰ ਚੌਵੀ, ਦਿਨ ਸ਼ਨੀਚਰਵਾਰ ਇਹ ਅਹਿਮ ਮੀਟਿੰਗ ਜਿਹੜੀ ਬੱਚਿਆਂ ਦੇ ਨਾਲ ਅੱਜ ਕਰਨ ਜਾ ਰਹੇ ਹਾਂ, ਜਿਸ ਵਿੱਚ ਜਿਸ ਤਰ੍ਹਾਂ ਕਰਕੇ ਪਿਛਲੇ ਜੂਨ ਮਹੀਨੇ ਦੇ ਅੰਦਰ ਗੁਰਮਤਿ ਦੀਆਂ ਕਲਾਸਾਂ, ਗੁਰਬਾਣੀ ਸੰਥਿਆ ਦੀਆਂ ਜਿਹੜੀਆਂ ਕਲਾਸਾਂ ਲਾਈਆਂ ਸਨ, ਉਹਦੇ ਬਾਰੇ ਆਪ ਜੀ ਨੂੰ ਜਾਣਕਾਰੀ ਦੇ ਰਹੇ ਹਾਂ। ਪਿਛਲੀ ਪੰਜ ਤਰੀਕ ਨੂੰ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਛੇ ਬੱਚਿਆਂ ਨੂੰ ਸਨਮਾਨਿਤ ਕਰਨ ਦਾ ਕਾਰਨ ਕੀ ਸੀਗਾ? ਜਿਸ ਤਰ੍ਹਾਂ ਕਰਕੇ ਉਹਨਾਂ ਸਾਰੇ ਬੱਚਿਆਂ ਦੇ ਵਿੱਚੋਂ ਤਕਰੀਬਨ ਚੌਂਤੀ ਪੈਂਤੀ ਬੱਚਿਆਂ ਦੇ ਵਿੱਚੋਂ ਛੇ ਬੱਚਿਆਂ ਦੇ ਜਿਹੜੇ ਨਾਮ ਮੂਹਰੇ ਆਏ ਆ, ਜਿਸ ਤਰ੍ਹਾਂ ਕਰਕੇ ਬਹੁਤ ਸੁੰਦਰ ਬਾਣੀ, ਬਹੁਤ ਪਵਿੱਤਰ ਬਾਣੀ ਜਿਹੜੀ ਹੈ ਤੇ ਬਹੁਤ ਸ਼ੁੱਧਤਾ ਦੇ ਨਾਲ ਬਹੁਤ ਵਧੀਆ ਸ਼ੁੱਧ ਬਾਣੀ ਜਿਹੜੀ ਬੱਚੇ ਪੜ੍ਹਦੇ ਨੇ, ਜਿਸ ਵਿੱਚ ਅੱਜ ਦੀ ਜਿਹੜੀ ਅਹਿਮ ਮੀਟਿੰਗ ਇਹ ਹੈ, ਮੈਂ ਜ਼ਿਆਦਾ ਸਮਾਂ ਨਾ ਲਵਾਂ। ਜਿਸ ਤਰ੍ਹਾਂ ਕਰਕੇ ਉਧਰਲੇ ਪਾਸੇ ਗੁਰਦਿੱਤ ਸਿੰਘ ਔਰ ਅੱਗੇ ਆ ਗਿਆ ਭਾਈ ਭਿੰਦਰ ਸਿੰਘ, ਗੁਰਸ਼ਰਨ ਕੌਰ, ਜਸਨਪ੍ਰੀਤ ਕੌਰ, ਅਮਰੀਕ ਸਿੰਘ, ਤੇ ਉਸ ਤੋਂ ਅੱਗੇ ਸੀਗਾ ਹੋਰ ਬੱਚਾ ਕਿਹੜਾ ਸੀਗਾ? ਤਿੰਨ, ਹਾਂ ਪ੍ਰਭ, ਇੱਕ ਬੱਚਾ ਨਹੀਂ ਆਇਆ। ਛੇ ਬੱਚਿਆਂ ਦਾ ਨਾਮ ਜਿਹੜਾ ਆਇਆ ਸੀ ਸਰੋਪੇ ਦੇ।